2026 ਦੇ ਪਹਿਲੇ ਹਫ਼ਤੇ ਇਹ 2 ਦਾਨ ਕਰ ਦੇਣਾ ਧਾਰਮਿਕ ਸਥਾਨ ਤੇ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2026 ਦੇ ਪਹਿਲੇ ਹਫ਼ਤੇ ਇਹ 2 ਦਾਨ ਕਰ ਦੇਣਾ ਧਾਰਮਿਕ ਸਥਾਨ ਤੇ ਜਾ ਕੇ, ਮੂੰਹੋਂ ਮੰਗੀ ਮੁਰਾਦ ਪੂਰੀ ਹੋਵੇਗੀ। ਲਿਖ ਲਵੋ, ਸੰਤਾਂ ਦੇ ਬਚਨ ਹਮੇਸ਼ਾ ਇੱਟ ਵਰਗੇ ਨੇ। ਮੇਰੇ Gurkirpa CHANNEL ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਸਾਧ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਸਾਧ ਸੰਗਤ ਜੀ, ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਉੱਤੇ ਤੇ ਆਪ ਜੀ ਦੇ ਪਰਿਵਾਰ ਤੇ ਹਮੇਸ਼ਾ ਲਈ ਬਣਿਆ ਰਹੇ। ਸਾਧ ਸੰਗਤ ਜੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ, ਪਿਆਰਿਓ, ਸਤਿਗੁਰੂ ਦੀ ਮਿਹਰ ਸਾਡੇ ਤੇ ਵਰਤੇ। ਪਿਆਰਿਓ, ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਰਹਿਮਤ ਦੇ ਆਪਾਂ ਹੱਕਦਾਰ ਹੋਈਏ। ਸੋ ਜਿਹੜੀਆਂ ਬੇਨਤੀਆਂ ਆਪਾਂ ਅੱਜ ਸਾਂਝੀਆਂ ਕਰਨੀਆਂ ਨੇ ਜੀ, ਸਤਿਗੁਰੂ ਮਹਾਰਾਜ ਜੀ ਨੇ ਬੜੀ ਵੱਡੀ ਕਿਰਪਾ ਕੀਤੀ। ਪਿਆਰਿਓ, 2026 ਸਾਲ ਜਿਹੜਾ ਹੈ ਨਵਾਂ ਆਰੰਭ ਹੋਣਾ ਹੈ ਤੇ ਉਹ ਅਸੀਂ ਜਿੱਥੇ ਜਿੱਥੇ ਨਵਾਂ ਸਾਲ ਆਵੇਗਾ ਤੇ ਉੱਥੇ ਅਸੀਂ ਆਪਣੇ ਆਪ ਨੂੰ ਤੇ ਆਪਣੇ ਆਪ ਦੇ ਵਿੱਚ ਨਵਾਂ ਖਿਆਲਾਤ ਵੀ ਜਿਹੜੇ ਨੇ ਉਹ ਪੈਦਾ ਕਰਨੇ ਨੇ। ਨਵੇਂ ਖਿਆਲਾਤ ਵੀ ਜਿਹੜੇ ਨੇ ਉਹ ਅਸੀਂ ਆਪਣੇ ਅੰਦਰ ਲੈ ਕੇ ਆਉਣੇ ਨੇ। ਸਤਿਗੁਰ ਮਹਾਰਾਜ ਜੀ ਕਿਰਪਾ ਕਰਨ। ਸੋ ਪਿਆਰਿਓ, ਜਦੋਂ ਅਸੀਂ ਆਪਣੇ ਆਪ ਦੇ ਵਿੱਚ ਨਵੇਂ ਖਿਆਲਾਤ ਪੈਦਾ ਕਰਾਂਗੇ, ਆਪਣੇ ਆਪ ਦੇ ਵਿੱਚ ਸਾਡੇ ਨਵੇਂ ਖਿਆਲਾਤ ਬਣਨਗੇ ਤੇ ਸਤਿਗੁਰ ਮਹਾਰਾਜ ਜੀ ਦੀ ਜਿਹੜੀ ਕਿਰਪਾ ਹੈ ਉਹ ਸਾਡੇ ਉੱਪਰ ਉਦੋਂ ਹੀ ਵਰਤੇਗੀ। ਸਤਿਗੁਰ ਮਹਾਰਾਜ ਸਾਡੇ ਤੇ ਉਦੋਂ ਹੀ ਕਿਰਪਾ ਕਰਨਗੇ। ਸੋ ਪਿਆਰਿਓ, ਅਸੀਂ ਧਾਰਮਿਕ ਸਥਾਨਾਂ ਤੇ ਜਾਣਾ, ਯਾਤਰਾ ਕਰਨੀ ਹੈ। ਕੇਵਲ ਅਸੀਂ ਖਾਣਾ ਪੂਰਤੀ ਨਹੀਂ ਕਰਨੀ ਵੀ ਯਾਤਰਾ ਕਰ ਆਏ ਤੇ ਬੜਾ ਚੰਗਾ ਹੋਇਆ, ਵਾਹ ਜੀ ਵਾਹ, ਇੰਝ ਹੋ ਗਿਆ, ਆ ਹੋ ਗਿਆ। ਨਾ ਨਾ ਨਾ, ਕਹਿਣ ਤੋਂ ਭਾਵ ਕਿ ਜਦੋਂ ਅਸੀਂ ਸਮਝਾਂਗੇ, ਜਦੋਂ ਅਸੀਂ ਵਿਚਾਰਾਂਗੇ ਧਾਰਮਿਕ ਸਥਾਨਾਂ ਤੋਂ, ਕਈ ਹੁਣ ਕਹਿੰਦੇ ਦਾਨ ਕਰੋ ਜੀ, ਨਵਾਂ ਸਾਲ ਆ ਗਿਆ, ਨਵਾਂ ਸਾਲ ਖੁਸ਼ੀਆਂ ਭਰਿਆ ਰਹੇਗਾ। ਦਾਨ ਕਰਨਾ ਤੇ ਬਾਅਦ ਵਿੱਚ ਜਤਾਉਂਦੇ ਰਹਿਣਾ ਵੀ ਮੈਂ ਤੇ ਦਾਨ ਕੀਤਾ, ਮੈਂ ਇੰਨਾ ਦਾਨ ਕੀਤਾ, ਮੈਂ ਆਹ ਕਰ ਦਿੱਤਾ, ਮੈਂ ਉਹ ਕਰ ਦਿੱਤਾ। ਤੇ ਸਾਧ ਸੰਗਤ ਜੀ, ਉਹ ਕਦੀ ਨਹੀਂ, ਜਿੱਥੇ ਹੰਕਾਰ ਆ ਗਿਆ ਉੱਥੇ ਨਹੀਂ। ਹਉਮੈ ਨਾਵੇਂ ਨਾ ਵਿਰੋਧ ਹੈ, ਦੇਈ ਨ ਵਸੈ ਇਕ ਠਾਇ। ਪਾਤਸ਼ਾਹ ਕਹਿੰਦੇ, ਜਿੱਥੇ ਹੰਕਾਰ ਹੈ, ਜਿੱਥੇ ਹਉਮੈ ਆ, ਤੇ ਕਹਿੰਦੇ ਉੱਥੇ ਕਦੀ ਵੀ ਸਤਿਗੁਰ ਦੀ ਸਿੱਖਿਆ ਨਹੀਂ ਵਸ ਸਕਦੀ, ਸਤਿਗੁਰ ਦੀ ਸਿੱਖਿਆ ਆ ਹੀ ਨਹੀਂ ਸਕਦੀ। ਗੁਰਮੁਖੋ, ਉੱਥੇ ਨਹੀਂ ਗੁਰੂ ਦੀ ਸਿੱਖਿਆ ਵਸਦੀ, ਫਿਰ ਉੱਥੇ ਨਹੀਂ ਪਾਤਸ਼ਾਹ ਦੀ ਸਿੱਖਿਆ ਵਸਦੀ। ਫਿਰ ਇਹ ਗੱਲ ਯਾਦ ਰੱਖਿਓ, ਕਹਿੰਦੇ ਨੇ ਮੂੰਹੋਂ ਮੰਗੀਆਂ ਮੁਰਾਦਾਂ। ਉੱਥੇ ਬੰਦਾ ਕਹਿੰਦਾ ਮੈਨੂੰ ਮੂੰਹੋਂ ਤੋਂ ਜੋ ਮੰਗ ਲਿਆ ਮੇਰੇ ਕੋਲ ਹੋਵੇ, ਜੇ ਮੈਂ ਡਿਫੈਂਡਰ ਮੰਗ ਲਈ ਤੇ ਉਹ ਹੋਵੇ, ਜੇ ਮੈਂ ਕਰੋੜ ਰੁਪਈਆ ਮੰਗ ਲਿਆ ਗੁਰੂ ਤੋਂ ਤਾਂ ਉਹ ਹੋਵੇ, ਬਸ ਇੱਕਦਮ ਹੀ ਮਿਲ ਜਾਏ। ਸਬਰ ਨਹੀਂ ਹੈਗਾ, ਸੰਤੋਖ ਨਹੀਂ ਹੈਗਾ, ਤੇ ਮੰਗਿਆ ਮੈਨੂੰ ਸਭ ਕੁਝ ਮਿਲ ਜਾਏ, ਮੈਨੂੰ ਬਿਨਾਂ ਮੰਗਿਆ ਜੋ ਮੈਂ ਨਹੀਂ ਵੀ ਮੰਗਿਆ ਉਹ ਵੀ ਮਿਲ ਜਾਏ, ਪਰ ਮੈਨੂੰ ਗੁਰੂ ਦਾ ਸ਼ੁਕਰਾਨਾ ਕਰਨਾ ਨਾ ਪਵੇ, ਮੈਨੂੰ ਸਤਿਗੁਰ ਦੇ ਨੇੜੇ ਜਾਣਾ ਨਾ ਪਵੇ, ਮੈਂ gurbani ਨਹੀਂ ਪੜ੍ਹਨੀ, ਮੈਂ ਸ਼ਬਦ ਨਹੀਂ ਪੜ੍ਹਨਾ। ਬਸ ਫਰਕ ਇਹ ਹੈ, ਬੰਦਾ ਕਹਿੰਦਾ ਮੈਂ ਕੁਝ ਨਹੀਂ ਕਰਨਾ, ਮੈਨੂੰ ਮਿਲੇ ਤੇ ਇੱਕ ਨਿਸ਼ਕਾਮ, ਬਿਲਕੁਲ ਨਿਸਵਾਰਥ ਮਿਲੇ। ਤੇ ਸਤਿਗੁਰ ਮਹਾਰਾਜ ਕਹਿੰਦੇ ਸਾਡੇ 'ਤੇ ਜਿਹੜੀ ਕਿਰਪਾ ਹੈ, ਪਾਤਸ਼ਾਹ ਦੀ ਜਿਹੜੀ ਕਿਰਪਾ ਹੈ ਸਾਡੇ 'ਤੇ ਆਈ ਹੈ, ਜੇ ਮੈਨੂੰ ਕੁਝ ਕਰਨਾ ਨਾ ਪਵੇ। ਹੁਣ ਬੰਦਾ ਕਵੇ ਮੈਂ ਕੰਮ ਵੀ ਨਾ ਕਰਾਂ, ਮੈਂ ਨੌਕਰੀ ਵੀ ਨਾ ਕਰਾਂ ਤੇ ਮਾਲਕ ਮੈਨੂੰ ਤਨਖਾਹ ਦੇਈ ਜਾਵੇ ਬੈਠੇ ਬਿਠਾਏ, ਮੈਨੂੰ ਕੈਸ਼ ਆਵੇ, ਇਹ ਕਿਵੇਂ ਹੋ ਸਕਦਾ ਹੈ? ਬੰਦਾ ਕਹਿੰਦਾ ਹੈ ਮੈਨੂੰ ਸ਼ਬਦ ਦੀ ਕਮਾਈ ਵੀ ਨਾ ਕਰਨੀ ਪਵੇ ਤੇ ਮੇਰੇ ਕੋਲ ਆ ਵੀ ਸਾਰਾ ਕੁਝ ਜਾਵੇ। ਸਤਿਗੁਰ ਮਹਾਰਾਜ ਕਹਿੰਦੇ ਤੇਰਾ ਭੁਲੇਖਾ ਆ ਸੱਜਣਾ, ਇੱਦਾਂ ਨਹੀਂ ਕੁਝ ਮਿਲਦਾ, ਭੁੱਲ ਜਾ ਵੀ ਇੱਦਾਂ ਕੁਝ ਮਿਲ ਜੂ, ਐਵੇਂ ਨਹੀਂ ਕੁਝ ਪ੍ਰਾਪਤ ਹੁੰਦਾ। ਪਿਆਰਿਓ ਜੀ, ਸਤਿਗੁਰ ਕਹਿੰਦੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਦੋਂ ਆਪਾਂ ਇਸ ਚੀਜ਼ ਨੂੰ ਸਮਝਾਂਗੇ, ਜਦੋਂ ਆਪਾਂ ਇਸ ਚੀਜ਼ ਨੂੰ ਵਿਚਾਰਾਂਗੇ, ਸਤਿਗੁਰ ਦੀ ਜਿਹੜੀ ਕਿਰਪਾ ਹੈ, ਪਾਤਸ਼ਾਹ ਦੀ ਜਿਹੜੀ ਕਿਰਪਾ ਹੈ ਸਾਡੇ ਉੱਪਰ ਉਦੋਂ ਵਰਤੇਗੀ। ਸੋ ਗੁਰਮੁਖ ਪਿਆਰਿਓ, ਸਤਿਗੁਰ ਮਹਾਰਾਜ ਕਿਰਪਾ ਕਰਦੇ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਯਾਦ ਰੱਖਿਓ, ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਭਲਿਓ ਜਦੋਂ gurbani ਨੂੰ ਪੜ੍ਹੋਗੇ, ਭਰੋਸਾ ਰੱਖੋਗੇ, ਜਦੋਂ ਕਹੋਗੇ ਮੇਰਾ ਸਤਿਗੁਰ ਨਾਨਕ, ਸਤਿਗੁਰ ਨਾਨਕ ਮੇਰਾ। ਸਤਿਗੁਰ ਨਾਨਕ ਕਹਿੰਦੇ ਸਤਿਗੁਰ ਮਹਾਰਾਜ ਨੇ ਕਿਰਪਾ ਕੀਤੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਜਦੋਂ ਇਸ ਚੀਜ਼ 'ਤੇ ਭਰੋਸਾ ਬਣ ਗਿਆ, ਕਹਿੰਦੇ ਉਦੋਂ ਹੀ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ।
ਮੂੰਹੋਂ ਮੰਗੀਆਂ ਮੁਰਾਦਾਂ ਉਦੋਂ ਹੀ ਪੂਰੀਆਂ ਹੋਣਗੀਆਂ। ਆਸੇ-ਪਾਸੇ ਦਾ ਖਹਿੜਾ ਛੱਡ ਕੇ ਜਿਸ ਦਿਨ ਸ਼ਬਦ ਗੁਰੂ ਦੇ ਅਸੀਂ ਲਗਨ ਲੱਗ ਗਏ ਨਾ ਪੂਰਨ ਰੂਪ ਦੇ ਵਿੱਚ, ਉਸ ਦਿਨ ਸਾਡੇ ਤੇ ਕਿਰਪਾ ਹੋਏਗੀ। ਸੋ ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਨਾ ਜੀ ਤੇ ਵੀਰਾਂ ਭੈਣਾਂ ਨੂੰ ਵੀ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਮੇਰੇ Gurkirpa CHANNEL ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਜੋ ਹੋਰ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਪਹਿਲਾਂ ਮਿਲ ਸਕੇ। ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।